ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਅੱਜ ਹੈਗਾ ਸੈਚਰਡੇ ਤੇ ਤਰੀਕ ਹੋ ਗਈ ਅੱਜ 18 ਤਰੀਕ। ਅੱਜ ਹੈਗਾ ਧੰਨਤੇਰਸ। ਸੋ ਸਾਰਿਆਂ ਨੂੰ ਧੰਨਤੇਰਸ ਤੇ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਦੇ ਦਿਨ ਲੋਕ ਜਿਹੜੇ ਸੋਨਾ ਚਾਂਦੀ ਹਨਾ ਪਲੱਸ ਭਾਂਡੇ ਵਗੈਰਾ ਜਿਹੜੇ ਖਰੀਦਦੇ ਹੁੰਦੇ ਆ। ਸ਼ਹਿਰਾਂ ਦੇ ਵਿੱਚ ਤਾਂ ਜ਼ਿਆਦਾਤਰ ਮਤਲਬ ਲੋਕ ਅੱਜ ਦੇ ਦਿਨ ਹੀ ਸੋਨਾ ਚਾਂਦੀ ਤੇ ਭਾਂਡੇ ਵਗੈਰਾ ਜਾਂ ਕੋਈ ਨਾ ਕੋਈ ਆਪਦੀ ਚੀਜ਼ ਬਣਾਉਂਦੇ ਮਤਲਬ ਅੱਜ ਦੇ ਦਿਨ। ਪਿੰਡਾਂ 'ਚ ਅਜੇ ਲੋਕ ਘੱਟ ਮਤਲਬ ਅੱਜ ਦੇ ਦਿਨ ਮੇਰੇ ਹਿਸਾਬ ਨਾਲ ਕੋਈ ਘੱਟ ਲੋਕ ਜਾਂਦੇ ਨੇ, ਜਾਂਦੇ ਤਾਂ ਹੋਣਗੇ ਬਟ ਘੱਟ ਜਾਂਦੇ ਹੋਣਗੇ, ਪਤਾ ਹੀ ਨਹੀਂ ਹਨਾ ਇੱਥੇ ਸਹੀ ਮਾਇਨੇ 'ਚ ਪਤਾ ਹੀ ਨਹੀਂ ਮੰਮੀਆਂ ਦੇ। ਤੇ ਆਪਣੇ ਪਰ ਸ਼ਹਿਰਾਂ ਦੇ ਵਿੱਚ ਤਾਂ ਲੋਕ ਪਹਿਲਾਂ ਹੀ ਸੋਚਣ ਲੱਗ ਜਾਂਦੇ ਕਿ ਧੰਨਤੇਰਸ ਕਦੋਂ ਆ ਤੇ ਕਦੋਂ ਆਪਾਂ ਕਿਹੜੀ ਚੀਜ਼ ਲੈਣੀ, ਇਹ ਵੀ ਡਿਸਾਈਡ ਕਰ ਲੈਂਦੇ ਆ। ਹਾਂਜੀ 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 ਹਾਂਜੀ, ਦਿੰਦੇ ਆ, ਦੇ ਦਿੰਦੇ ਬੇਟਾ। ਲਓ ਜੀ, ਇਹ ਦੀ ਕੰਬਲ। ਸੈਚਰਡੇ ਤੁਹਾਨੂੰ ਪਤਾ ਬਰਾੜ ਸਾਹਿਬ ਨੂੰ ਹੌਲੀਡੇ ਹੁੰਦੀ ਹੈ ਤੇ ਬਰਾੜ ਸਾਹਿਬ ਅੱਜ ਵੇਟਿੰਗ ਜ਼ੋਨ 'ਚ ਹੈਗੇ ਆ। ਤੇ ਕਿਉਂਕਿ ਬਰਾੜ ਸਾਹਿਬ ਦੇ ਅੱਜ ਆਉਣੇ ਆ ਨਾਨੀ ਜੀ ਦੀਵਾਲੀ ਦੇਣ ਵਾਸਤੇ, ਸੋ ਅੱਜ ਆ ਰਹੇ ਆ ਜਪਜੋਤ ਨੂੰ ਦੀਵਾਲੀ ਦੇਣ, ਠੀਕ ਹੈ ਜੀ। ਤੇ ਜਪਜੋਤ ਫੁੱਲ ਐਕਸਾਈਟਮੈਂਟ ਦੇ ਵਿੱਚ ਹੈਗਾ ਤੇ ਅਸੀਂ ਬਹਿ ਗਏ ਅੰਦਰ। ਅਸੀਂ ਨਾ ਰੋਟੀ ਪਾਣੀ ਖਾ ਕੇ ਨਾ ਤੇ ਅਸੀਂ ਬੈਠ ਗਏ ਅੰਦਰ, ਮੈਂ ਵੀਡੀਓ ਦੇਖਣ ਲੱਗ ਗਈ ਵਲੌਗ ਦੇ। ਆਪਾਂ ਉਹਨਾਂ ਨੇ ਮੰਮੀ ਹੋਰਾਂ ਨੇ ਫਿਰ ਨਾ ਬਾਹਲਾ ਟਾਈਮ, ਵੈਸੇ ਤਾਂ ਪਹਿਲਾਂ ਤਾਂ ਸੋਚਿਆ ਸੀ, ਪਹਿਲਾਂ ਤਾਂ ਸਾਨੂੰ ਕਹਿੰਦੇ ਸੀ ਜਦੋਂ ਅਸੀਂ ਆਵਾਂਗੇ ਦੀਵਾਲੀ ਤੇ ਰਾਤ ਲਾ ਕੇ ਜਾਵਾਂਗੇ, ਅਸੀਂ ਤਾਂ ਬਹੁਤ ਹੈਪੀ ਸੀ। ਪਰ ਹੁਣ ਜਿਹੜੀ ਰਾਤ ਨਹੀਂ ਲਾਉਣੀ ਉਹਨਾਂ ਨੂੰ, ਟਾਈਮ ਨਹੀਂ ਹੈਗਾ ਉਹਨਾਂ ਕੋਲ ਤੇ ਦੀਦੀ ਕੋਲ ਵੀ ਜਾਣਾ ਆ। ਤੇ ਫਿਰ ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਆ ਆਪਦੇ ਵੱਲੋਂ, ਮਤਲਬ ਤਿਆਰੀ ਡਨ ਰੱਖਦੇ ਆ ਆਪਾਂ। ਤੇ ਆਪਾਂ ਬਣਾਉਣੇ ਆ ਸਬਜ਼ੀ ਭਾਜੀ ਕੱਟਦੇ ਆ, ਕੀ ਬਣਾਉਣੇ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਆ, ਕਿਸ ਤਰ੍ਹਾਂ ਦੀ ਕਿਹੜੀ ਰੈਸਪੀ ਬਣਾਉਣੀ ਆ ਅੱਜ ਆਪਾਂ। ਪੁੱਛਦੀ ਆ ਮੰਮੀ ਨੂੰ, ਅੱਜ ਮੇਰਾ ਇਰਾਦਾ ਸੀ ਖੀਰ ਹੀ ਧਰ ਲਈਏ। ਪੁੱਛਦੀ ਆ ਮੈਂ ਮੰਮੀ ਨੂੰ, ਕੱਲ੍ਹ ਕਹਿੰਦੇ ਸੀ ਮੰਮੀ ਖੀਰ ਧਰਨੀ ਆ, ਜੇ ਅੱਜ ਕਿਹਾ ਤੇ ਨਾਲੇ ਖੀਰ ਖਵਾ ਦੇ। ਫਿਰ ਪੁੱਛਦੀ ਆ ਪਹਿਲਾਂ ਮੈਂ ਮੰਮੀ ਨੂੰ ਕੀ ਕਹਿੰਦੇ ਨੇ। ਤੇ ਚਲੋ ਮਿਲਦੇ ਆ ਫਿਰ ਮੈਂ ਤੁਹਾਨੂੰ ਠਹਿਰ ਕੇ, ਮੈਂ ਸਬਜ਼ੀ ਕੱਟਦੇ ਆ, ਫਿਰ ਆਪਾਂ ਤੁਹਾਨੂੰ ਮਿਲਦੇ ਆ, ਕਿਹੜੀ ਬਣਾਉਣੀ ਸਬਜ਼ੀ ਦੱਸਦੀ ਆ ਮੈਂ ਤੁਹਾਨੂੰ। ਜੀ ਆਪਾਂ ਹੁਣ ਸਬਜ਼ੀ ਬਣਾਉਣੀ ਅੱਜ ਮਟਰ ਪਨੀਰ ਤੇ ਗੋਭੀ ਦੇ ਫੁੱਲ ਬਣਾ ਲਾਂਗੇ ਨਾਲ ਮੇਰਾ ਇਰਾਦਾ, ਕਿਉਂਕਿ ਫਿਰ ਨਾ ਸਾਨੂੰ ਵੀ ਸ਼ਾਮ ਨੂੰ ਬਾਰ-ਬਾਰ ਬਣਾਉਣੀ ਨਹੀਂ ਪਊਗੀ। ਇੱਕ ਗੋਭੀ ਦਾ ਫੁੱਲ ਬਣਾ ਲਾਂਗੇ, ਨਾਲ ਬਣਾ ਲਾਂਗੇ ਮਟਰ ਪਨੀਰ, ਠੀਕ ਹੈ ਜੀ। ਕਿਉਂਕਿ ਆਪਾਂ ਸਭ ਤੋਂ ਪਹਿਲਾਂ ਧਰਨ ਲੱਗੇ ਹਾਂ ਜੀ ਖੀਰ, ਕਿਉਂਕਿ ਨਾ ਖੀਰ ਅਸੀਂ ਵੈਸੇ ਬਣਾਉਣੀ ਸੀ ਕੱਲ੍ਹ। ਕੱਲ੍ਹ ਤਾਂ ਮੇਰਾ ਨਾ ਮੂਡ ਜਿਹਾ ਨਹੀਂ ਹੈਗਾ ਸੀ, ਮੰਮੀ ਨੇ ਕਿਹਾ ਸੀ ਖੀਰ ਧਰ ਲਾ ਤੁਹਾਨੂੰ, ਕਿਉਂਕਿ ਨਾ ਵਲੌਗ ਆਪਾਂ ਸ਼ੂਟ ਨਹੀਂ ਕਰ ਰਹੇ ਸੀ, ਕਾਫੀ ਜ਼ਿਆਦਾ ਗੱਲਾਂ ਜਿਹੜੀਆਂ ਆਪਣੀਆਂ ਪੈਂਡਿੰਗ 'ਚ ਰਹਿ ਜਾਂਦੀਆਂ ਨੇ। ਆਪਣੀ ਮੱਝ ਸੂਈ ਸੀ, ਮੈਂ ਵਲੌਗ ਨਹੀਂ ਨਾ ਸ਼ੂਟ ਕਰ ਰਹੀ ਸੀ। ਤੇ ਆਪਣੀ ਮੱਝ ਸੂਈ ਸੀ ਤੇ ਆਪਣੇ ਹੋਈ ਸੀ ਕੱਟੀ, ਤੇ ਉਹ ਫਿਰ ਦੁੱਧ ਹਜੇ ਮੱਝ ਦਾ ਜਿਵੇਂ ਆਪਾਂ ਘਰੇ ਯੂਜ਼ ਕਰ ਰਹੇ ਹਾਂ, ਜੇ ਆਪਾਂ ਡੇਅਰੀ 'ਚ ਵਗੈਰਾ ਨਹੀਂ ਪਾ ਰਹੇ। ਤੇ ਪਤਾ ਨਹੀਂ ਮੱਸਿਆ ਤੱਕ ਮੈਨੂੰ ਲੱਗਦਾ ਮੰਮੀ ਕਹਿ ਰਹੇ ਸੀ ਤੇ ਮੱਸਿਆ ਤੱਕ ਯੂਜ਼ ਕਰਨਾ ਘਰੇ, ਉਦੋਂ ਬਾਅਦ ਡੇਅਰੀ ਵਗੈਰਾ 'ਚ ਨਾ ਜਿਵੇਂ ਪਾ ਸਕਦੇ, ਤੇ ਇਸ ਕਰਕੇ ਫਿਰ ਦੁੱਧ ਵੱਧ ਹੁੰਦਾ ਨਾ। ਤੇ ਅੱਜ ਮੰਮੀ ਨੇ ਵੈਸੇ ਕੱਲ੍ਹ ਕਿਹਾ ਸੀ ਮੰਮੀ ਨੇ ਖੀਰ ਬਣਾ ਲਾ, ਤੇ ਕੱਲ੍ਹ ਮੇਰਾ ਮੂਡ ਜਿਹਾ ਨਹੀਂ ਸੀ, ਮੈਂ ਕਿਹਾ ਚੱਲ ਨਹੀਂ ਬਣਾਉਂਦੀ। ਤੇ ਅੱਜ ਸਵੈਕੀ ਮੰਮੀ ਹੋਰਾਂ ਨੇ ਆਉਣਾ ਤੇ ਮੈਂ ਕਿਹਾ ਚਲੋ ਨਾਲੇ ਖੀਰ ਬਣਾ, ਬਹਾਨੇ ਨਾਲ ਟੇਸਟੀ ਵੀ ਲੱਗਦੀ, ਚਾਰ ਜਣੇ ਇਕੱਠੇ ਖਾਈਏ ਨਾ ਸਵਾਦ ਜਿਹੀ ਲੱਗਦੀ ਹੈ।
ਅਸੀਂ ਤਾਂ ਤਿੰਨ ਜਾਣੇ ਹੁੰਦੇ ਘਰੇ, ਜਬ ਜੋ ਤਾਂ ਕੁਝ ਖਾਂਦਾ ਪੀਂਦਾ, ਫਿਰ ਮਜ਼ਾ ਜਿਹਾ ਨਹੀਂ ਆਉਂਦਾ, ਰਲ ਕੇ ਚੀਜ਼ ਖਾਧੀ ਜਾਂਦੀ ਆ। ਤੇ ਹੁਣ ਮੈਂ ਧਰਦੀ ਆ ਖੀਰ। ਖੀਰ ਦੇ ਵਿੱਚ ਦੁੱਧ ਗਰਮ ਆਪਣਾ, ਬਸ ਚੌਲ ਪਾਉਣੇ ਆ ਤੇ ਡਰਾਈ ਫਰੂਟ ਪਾ ਲਾਂਗੇ, ਕਿਸ਼ਮਿਸ਼ ਬਦਾਮ ਪਏ ਆ ਉਹ ਪਾ ਲਾਂਗੇ। ਤੇ ਇਹ ਤੋਂ ਬਾਅਦ ਮੈਂ ਸਬਜ਼ੀ ਕੱਟੂੰਗੀ। ਮਟਰ ਜੀ, ਮਟਰ ਵੀ ਆਪਾਂ ਦੂਜੇ ਹਰੇ ਨਹੀਂ ਲਿਆਂਦੇ, ਮਤਲਬ ਪੈਕਟ ਵਾਲੇ ਹੀ ਲੈ ਆਂਦੇ ਸੀ। ਚਲੋ ਉਹ ਬਣਾ ਲਾਂਗੇ, ਗੋਭੀ ਦਾ ਇੱਕ ਫੁੱਲ ਬਣਾ ਲਾਂਗੇ। ਤੇ ਹੁਣ ਆਪਾਂ ਪਹਿਲਾਂ ਖੀਰ ਧਰ ਕੇ, ਦੁੱਧ ਇੱਧਰ ਵੈਸੇ ਗਰਮ ਹੀ ਆ ਤੇ ਜਸਟ ਮੈਂ ਚੌਲ ਪਾਉਣੇ ਹੈਗੇ ਇਹਦੇ 'ਚ। ਮੱਝ ਦਾ ਦੁੱਧ ਕਿੰਨਾ ਗਾੜਾ ਹੁੰਦਾ ਨਾ, ਇਹ ਤਾਂ ਚਾਹ ਵੀ ਨਾ ਬਾਹਲੀ ਗਾੜੀ ਬਣਦੀ ਜੇ ਮੈਂ ਕਿ ਦੁੱਧ 'ਚ ਪੱਤੀ ਬਣਾਵਾਂ ਨਾ। ਫਿਰ ਹੁਣ ਮੈਂ ਮੰਮੀ ਨੂੰ ਕਿਹਾ, ਮੈਂ ਕਿ ਜਿੱਦੋਂ ਕਿਤੇ ਮੰਮੀ ਚਾਹ ਬਿਓਲੀ ਪਿਓਰ ਨਹੀਂ ਪੀਤੀ ਜਾਂਦੀ ਮੱਝ ਦੇ ਦੁੱਧ ਦੀ, ਤਾਂ ਜ਼ਿਆਦਾ ਗਾੜਾ ਹੁੰਦਾ। ਲਓ ਜੀ, ਇੱਕ ਪਹਿਲਾਂ ਇਹਦਾ ਕੰਮ ਕਰ ਲਈਏ, ਫਿਰ ਇੱਥੇ ਕੈਮਰਾ ਲਾ ਕੇ ਕੰਮ ਕਰਦੇ ਆਪਾਂ। ਲਓ ਜੀ, ਹੁਣ ਨਾ ਸਿਮ ਤੇ ਬਣੀ ਜਾਊਗੀ ਆਪਣੀ ਖੀਰ ਤੇ ਆਪਾਂ ਓਨਾ ਚਿਰ ਸਬਜ਼ੀਆਂ ਕੱਟਦੇ ਆ, ਸਬਜ਼ੀ ਭਾਜੀ ਦਾ ਸਮਾਨ ਜਿਹੜਾ ਉਹ ਕੱਟ ਲੈਂਦੇ। ਬੋਲੋ ਜੀ। ਕਿਆ? ਜਾਗ ਤਾਂ ਗਰਮੀ ਆ ਪੁੱਤ। ਮੈਂ ਪਾ ਦਿੰਦੀ ਹਾਂ, ਮੈਨੂੰ ਤਾਂ ਕੀ। ਚੱਕੋ।
ਮੈਂ ਦੇਖ ਕੱਖ ਪਾਇਆ ਮੈਂ।
ਗਰਮੀ ਲੱਗਦੀ ਤੈਨੂੰ? ਹਾਂ। ਹਾਂ, ਕੀ ਫਿਰ ਲੱਗਦੀ ਤੇ ਕਿਉਂ ਪਾਈ ਜਾਂਦੇ? ਧੰਨਤੇਰਸ ਤੇ ਜਿਹੜਾ ਸਮਾਨ ਸੀਗਾ, ਮਤਲਬ ਲਿਆਂਦਾ ਸੀ ਜੱਗ, ਇਹ ਆਪਣਾ ਥੋੜੇ ਦਿਨ ਪਹਿਲਾਂ ਲੈ ਆਂਦਾ ਸੀ, ਬਟ ਧੰਨਤੇਰਸ ਅੱਜ ਆ, ਜਿਵੇਂ ਅੱਜ ਨਹੀਂ ਲਿਆਂਦਾ। ਤੇ ਇਹ ਆਪਾਂ ਲਿਆਂਦਾ ਸੀ, ਥੋੜੇ ਦਿਨ ਪਹਿਲਾਂ ਲਿਆਂਦਾ ਸੀ, ਮਤਲਬ ਇਹ ਲਿਆਂਦਾ ਆਪਾਂ ਜੱਗ ਲਿਆਂਦਾ ਸੀ CBSE ਦਾ, ਤੇ ਨਾਲ ਹੋਰ ਵੀ ਸਮਾਨ ਲਿਆਂਦਾ ਆਪਾਂ। ਉਦਣ ਆਪਾਂ ਲਿਆਂਦਾ ਸੀ, ਉਸ ਦਿਨ ਕਾਫੀ ਸਮਾਨ ਲਿਆਂਦਾ ਸੀ। ਇੱਕ ਤਾਂ ਆਪਾਂ ਪਹਿਲਾਂ ਲਿਆਂਦਾ ਸੀ, ਗੱਲ ਕਰ ਧੰਨਤੇਰਸ ਤੇ ਨਹੀਂ, ਜਿਵੇਂ ਅੱਜ ਆਪਾਂ ਧੰਨਤੇਰਸ ਤਾਂ ਜਿਵੇਂ ਅੱਜ ਆ, ਬਟ ਆਪਾਂ ਪਹਿਲਾਂ ਲਿਆਏ ਸੀ। ਇੱਕ ਜੱਗ ਲਿਆਂਦਾ ਸੀ, ਇੱਕ ਤਵਾ ਲਿਆਂਦਾ ਸੀ, ਨੌਨ ਸਟਿਕ ਨਹੀਂ, ਨੌਨ ਸਟਿਕ ਤਾਂ ਹੈਗਾ ਸੀ, ਵਿਦਆਊਟ ਨੌਨ ਸਟਿਕ ਲੋਹੇ ਦਾ ਤਵਾ ਲਿਆਂਦਾ ਸੀ, ਉਹ ਪਿਆ ਪਿੱਛੇ, ਯੂਜ਼ ਕਰਦੇ ਹੁਣ ਆਪਾਂ। ਤੇ ਇੱਕ ਅੱਧੀ ਚੀਜ਼ ਹੋਰ ਲਿਆਂਦੀ ਸੀ, ਯਾਦ ਚ ਨੀਗਾ। ਚੀਜ਼ਾਂ ਕਾਫੀ, ਤਿੰਨ ਚਾਰ ਚੀਜ਼ਾਂ ਲਿਆਂਦੀਆਂ ਸੀ ਉਦਣ ਆਪਾਂ। ਉਦਣ ਕਰ ਆਏ ਸੀ ਆਪਾਂ ਸ਼ਾਪਿੰਗ ਭਾਂਡਿਆਂ ਦੀ, ਯਾਦ ਨਹੀਂ ਹੁਣ ਮੈਨੂੰ ਕੀ ਲਿਆਂਦਾ ਸੀ। ਤੇ ਫਿਰ ਆਪਾਂ ਇਹੀ ਸਮਝ ਲਓ ਭਾਂਡਾ ਲੈ ਆਂਦਾ ਸੀ ਤੇ ਹੁਣ ਆਪਾਂ ਉਹ ਧਰਤੀ ਹੈ। ਹੁਣ ਆਪਾਂ ਸਬਜ਼ੀ ਭਾਜੀ ਕੱਟਦੇ, ਫਿਰ ਮੈਂ ਤੁਹਾਨੂੰ ਉਦੋਂ ਮਿਲਦੀ, ਤੜਕਾ ਵਗੈਰਾ ਲਾਉਣੇ ਆ। ਉਦੋਂ ਪਹਿਲਾਂ ਪਹਿਲਾਂ ਮੈਂ ਸਬਜ਼ੀ ਭਾਜੀ ਕੱਟ ਲਾਂ ਤੇ ਫਿਰ ਮਿਲਦੇ, ਠੀਕ ਹੈ ਤੁਹਾਨੂੰ। ਅੱਜ ਤੁਹਾਨੂੰ ਵਲੌਗ ਆਪਾਂ ਸ਼ੂਟ ਕਰਾਂਗੇ, ਮੰਮੀ ਹੋਰੀਂ ਆਉਣਗੇ, ਵਲੌਗ ਸ਼ੂਟ ਕਰਦੇ ਆ। ਤੇ ਕਾਫੀ ਦਿਨ ਹੋ ਗਏ, ਬਹੁਤ ਸਾਰੀਆਂ ਭੈਣਾਂ ਕਮੈਂਟ ਕਰ ਕਰਕੇ ਫਿਰ ਕਹਿੰਦੀਆਂ ਨੇ ਕਿ ਤੁਸੀਂ ਡੇਲੀ ਵਲੌਗ ਕਦੋਂ ਪਾਉਂਗੇ, ਕਦੋਂ ਸ਼ੂਟ ਕਰੋਗੇ। ਤੇ ਫਿਰ ਮੈਨੂੰ ਵੀ ਇਦਾਂ ਹੁੰਦਾ ਕਿ ਮੈਂ ਨਾ ਟਾਈਮ ਚੋਂ ਟਾਈਮ ਕੱਢ ਕੇ ਤੇ ਵਲੌਗ ਸ਼ੂਟ ਕਰਾਂ ਤੇ ਤੁਹਾਡੇ ਨਾਲ ਸ਼ੇਅਰ ਕਰਾਂ ਹਨਾ, ਆਪਣੇ ਫਰੈਂਡਸ ਦੇ ਨਾਲ। ਚਲੋ ਜੀ, ਫਿਰ ਮਿਲਦੇ ਹਾਂ, ਮੈਂ ਸਬਜ਼ੀ ਭਾਜੀ ਕੱਟ ਕੇ ਫਿਰ ਮਿਲਦੀ ਹਾਂ। ਇੱਧਰ ਚੇਤਾ ਭੁੱਲ ਗਿਆ ਸੀ ਮੇਰਾ ਤੇ ਮੈਂ ਤੁਹਾਨੂੰ ਦਿਖਾਇਆ ਨਹੀਂ, ਸਬਜ਼ੀ ਮੈਂ ਧਰ ਗਈ ਸੀ ਆਲੂ ਗੋਭੀ ਦੀ। ਲਓ ਜੀ, ਗੋਭੀ ਆਪਾਂ ਉਬਾਲ ਕੇ ਬਣਾਉਂਦੇ ਹੁੰਦੇ ਆ।
ਲਓ ਜੀ, ਗੋਭੀ ਆਪਣੀ 90% ਜਿਹੜੀ ਓਕੇ ਰਿਪੋਰਟ। ਬਸ ਹੁਣ ਆਪਾਂ ਲੂਣ ਮਿਰਚ ਪਾਈਏ ਇਹਦੇ ਵਿੱਚ, ਠੀਕ ਹੈ ਜੀ। ਇੱਧਰ ਆਪਣੀ ਧਰੀ ਹੋਈ ਆ, ਮੰਮੀ ਭਾਂਡੇ ਮਾਂਜੀ ਜਾਂਦੇ, ਭਾਂਡੇ ਬਹੁਤ ਹੋ ਜਾਂਦੇ ਇਕੱਠੇ। ਇੱਧਰ ਆਪਣੀ ਖੀਰ ਹੈ ਜਿਹੜੀ ਬਿਲਕੁਲ ਬਣਨ ਦੇ ਲਾਗੇ ਤਾਗੇ ਹੀ ਆ। ਬਸ ਡਰਾਈ ਫਰੂਟ ਆਪਾਂ ਥੋੜ੍ਹਾ ਜਿਹਾ ਪਾਵਾਂਗੇ, ਬਾਹਲਾ ਨਹੀਂ ਪਾਉਂਦੇ। ਥੋੜ੍ਹਾ ਜਿਹਾ ਬਦਾਮ ਤੇ ਕਿਸ਼ਮਿਸ਼ ਪਾ ਦਾਂਗੇ ਵਿੱਚ, ਠੀਕ ਹੈ ਜੀ। ਤੇ ਮੇਰਾ ਇਰਾਦਾ ਵਿੱਚ ਇਹਦੇ ਆਪਾਂ ਥੋੜ੍ਹਾ ਜਿਹਾ ਕਸਟਰਡ ਵੀ ਪਾਉਣਾ ਸੀ, ਚੇਤਾ ਭੁੱਲ ਗਿਆ, ਪਾ ਹੀ ਦਿੰਦੇ। ਤੇ ਆਪਾਂ ਹੁਣ ਲੂਣ ਮਿਰਚ ਪਾਉਂਦੇ ਹਾਂ, ਫਿਰ ਮਿਲਦੇ ਆ। ਦੂਜੀ ਸਬਜ਼ੀ ਦਾ ਸਾਰਾ ਮਸਾਲਾ ਛਿੱਲ ਕੇ ਪੀਸ ਲਿਆਂਦਾ ਮੈਂ ਮਟਰ ਪਨੀਰ ਦਾ। ਹੁਣ ਆਪਾਂ ਇਹ ਤੋਂ ਬਾਅਦ ਆਹ ਬਣਨ ਤੋਂ ਬਾਅਦ ਮਟਰ ਪਨੀਰ ਨੂੰ ਤੜਕਾ ਲਾਉਂਦੇ ਹਾਂ, ਠੀਕ ਹੈ ਜੀ। ਪਹਿਲਾਂ ਮੈਂ ਹੁਣ ਲੂਣ ਮਿਰਚ ਪਾ ਕੇ ਫਿਰ ਮਿਲਦੇ ਤੁਹਾਨੂੰ। ਆਪਣੀ ਜਿਹੜੀ ਨੇੜੇ ਹੀ ਆ ਤੇ ਮੈਂ ਕਿਹਾ ਚਲੋ ਆਪਾਂ ਕਸਟਰਡ ਵੀ ਪਾ ਹੀ ਦਿੰਦੇ, ਕਿਉਂਕਿ ਕਸਟਰਡ ਨਾਲ ਨਾ ਫਲੇਵਰ ਥੋੜ੍ਹਾ ਜਿਹਾ ਘੈਂਟ ਆ ਜਾਂਦਾ ਹੈਗਾ, ਬਾਕੀ ਤਾਂ ਹੋਰ ਕੋਈ ਗੱਲ ਨਹੀਂ, ਫਲੇਵਰ ਜਿਹੜਾ ਬਹੁਤ ਘੈਂਟ ਆ ਜਾਂਦਾ ਹੈਗਾ। ਦੇਖੋ, ਪਿਓਰ ਮੱਝ ਦੇ ਦੁੱਧ ਦੀ ਬਣਾਈ ਆਪਾਂ ਖੀਰ। ਵਿੱਚ ਇਹਦੇ ਹੁਣ ਮੈਂ ਡਰਾਈ ਫਰੂਟ ਲਿਆ ਕੇ ਪਾਉਣੀ ਹੈ ਬਸ। ਖੀਰ ਵੈਸੇ ਆਲਮੋਸਟ ਰੈਡੀ ਹੈ ਆਪਣੀ। ਹਾਂਜੀ, ਤੇ ਇੱਧਰ ਸਬਜ਼ੀ ਵੀ ਆਪਣੀ ਰੈਡੀ ਹੋ ਗਈ ਹੈ ਗੋਭੀ ਦੀ। ਸਾਡੇ ਇਦਾਂ ਹੀ ਗੋਭੀ ਖਾਂਦੇ, ਨਾ ਬਾਹਲੀ ਖੜੀ ਤੇ ਨਾ ਬਾਹਲੀ ਉਹ ਬਾਹਲੀ, ਨਾ ਤਾਂ ਖੜੀ ਜੀ ਬਾਹਲੀ ਖਾਂਦੇ, ਨਾ ਬਾਹਲੀ ਪੀਸੀ ਜੀ ਖਾਂਦੇ, ਇਸ ਤਰ੍ਹਾਂ ਦੀ ਲਾਈਕ ਕਰਦੇ। ਹਾਂਜੀ ਬੇਟੇ, ਸਬਜ਼ੀ ਭਾਜੀ ਬਣਾਉਣੀ ਹੈ। ਲਓ ਜੀ, ਸਾਡੀ ਸਬਜ਼ੀ ਹੋ ਗਈ ਤਿਆਰ ਬਿਲਕੁਲ। ਦੇਖੋ ਇਸ ਤਰ੍ਹਾਂ ਦੀ, ਨਾ ਬਾਹਲੀ ਖੜੀ ਜੀ ਤੇ ਨਾ ਬਾਹਲੀ। ਹਾਂਜੀ, ਇਹ ਹੋ ਗਈ ਹੈ ਤਿਆਰ। ਹਰ ਇੱਕ ਦੇ ਆਪਣਾ ਆਪਣਾ ਟੇਸਟ, ਕੋਈ ਖੜੀ ਜੀ ਖਾਂਦਾ, ਕੋਈ ਪੀਸੀ ਜੀ ਖਾਂਦਾ, ਕੋਈ ਠੀਕ ਠਾਕ। ਹਾਂ, ਲਓ ਜੀ, ਹੁਣ ਆਪਾਂ ਲਾਈਏ ਦੂਜੀ ਮਟਰ ਪਨੀਰ ਨੂੰ ਤੜਕਾ। ਗੈਸ ਔਨ ਕਰਦੇ। ਲਓ ਜੀ, ਆਪਣਾ ਹੋ ਗਿਆ ਤੇਲ ਗਰਮ ਤੇ ਇੱਧਰ ਆਪਾਂ ਪਾਵਾਂਗੇ ਜੀਰਾ। ਸਿਮ ਤੇ ਕਰ ਦਈਏ। ਲਓ ਜੀ, ਇੱਧਰ ਮੈਂ ਨਾ ਮਸਾਲੇ ਨੂੰ ਹੁਣ ਸਾਰਾ ਟੋਟਲੀ ਮਸਾਲਾ, ਟਮਾਟਰ, ਪਿਆਜ਼, ਅਦਰਕ, ਹਰੀ ਮਿਰਚ, ਲਸਣ, ਸਾਰਾ ਕੁਝ ਮਤਲਬ ਪੀਸ ਲਿਆ ਸੀ ਇਕੱਠਾ ਹੀ ਮੈਂ। ਤੇ ਹੁਣ ਮੈਂ ਹਿੰਗ ਤੇ ਜੀਰਾ ਪਾ ਲਿਆ ਸੀ ਤੇ ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਪਹਿਲਾਂ ਭੁੰਨਦੇ, ਫਿਰ ਲੂਣ ਮਿਰਚ ਐਡ ਕਰਾਂਗੇ, ਠੀਕ ਹੈ ਜੀ। ਇੱਧਰ ਬਸ ਹੁਣ ਮੈਂ ਡਰਾਈ ਫਰੂਟ ਕਿੰਨੇ ਵਾਰੀ ਕਹਿਤਾ ਹੁਣ ਲੈ ਕੇ ਆਉਂਦੀ, ਹੁਣ ਲੈ ਕੇ ਆਉਂਦੀ ਆ। ਖੀਰ ਬਿਲਕੁਲ ਤਿਆਰ ਆ ਆਪਣੀ, ਦੇਖੋ, ਬਿਲਕੁਲ ਤਿਆਰ ਆ ਆਪਣੀ ਖੀਰ। ਅੱਜ ਨਾ ਟੋਟਾ ਚੌਲ ਹੈ ਨਹੀਂ ਸੀ, ਸੋ ਇਸ ਕਰਕੇ ਮੈਨੂੰ ਦੂਜੇ ਹੀ ਪਾਉਣੇ ਪਏ। ਚਲੋ ਜੀ, ਆਪਾਂ ਹੁਣ ਮਸਾਲੇ ਨੂੰ ਭੁੰਨ ਲਈਏ ਚੰਗੀ ਤਰ੍ਹਾਂ, ਫਿਰ ਲੂਣ ਮਿਰਚ ਮਸਾਲਾ ਪਾਵਾਂਗੇ। ਰੰਗਤ ਪਹਿਲਾਂ ਹੀ ਦੇਖੋ ਕਿੰਨੀ ਸੋਹਣੀ ਹੈ ਨਾ, ਬਿਨਾਂ ਕੁਛ ਪਾਏ ਤੋਂ। ਵੈਸੇ ਆਪਾਂ ਨੂੰ 5 ਮਿੰਟ ਹੋ ਗਏ ਭੁੰਨਦਿਆਂ ਨੂੰ, ਹੁਣ ਆਪਾਂ ਨੇ ਇਹ 'ਚ ਮਸਾਲੇ ਪਾ ਦਿੰਦੇ ਹਾਂ ਜਿਹੜੇ ਪਾਉਣੇ ਆ। ਮੇਰੀ ਨੂਣਦਾਨੀ ਪਈ ਹੈ, ਕਾਲੀ ਮਿਰਚ ਜ਼ਰੂਰ ਪਾਵਾਂਗੇ, ਕਾਲੀ ਮਿਰਚ ਤਾਂ ਜ਼ਰੂਰੀ ਹੈ। ਨਮਕ, ਹਰੀ ਮਿਰਚ ਵੀ ਪਾਈ ਹੈ ਲਾਲ, ਤੇ ਮਸਾਲਾ ਥੋੜ੍ਹੇ ਬਾਹਲੇ ਸਪਾਈਸੀ ਨਹੀਂ ਪਾਉਂਦੀ ਹੁੰਦੀ ਮੈਂ, ਮਸਾਲੇ ਹਮੇਸ਼ਾ ਠੀਕ ਠਾਕ ਹੀ ਪਾਉਂਦੀ ਹਾਂ। ਇਹ ਹੋ ਗਈ ਕਸਤੂਰੀ ਮੇਥੀ। ਹੁਣ ਆਪਾਂ ਮਸਾਲੇ ਪਾ ਲਏ, ਇਹਨਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਭੁੰਨ ਕੇ ਤੇ ਤੇਲ ਆਪਾਂ ਉੱਪਰ ਕੱਢ ਕਰ ਲਈਏ ਇਹਦਾ, ਤੇ then add ਕਰਾਂਗੇ ਇਹਦੇ 'ਚ ਆਪਾਂ ਮਟਰ। ਮਟਰਾਂ ਦੀਆਂ ਦੋ ਸੀਟੀਆਂ ਮਰਾ ਕੇ ਫਿਰ ਆਪਾਂ ਪਨੀਰ ਐਡ ਕਰਾਂਗੇ ਤੇ ਥੋੜਾ ਚਿਰ ਸੇਕ ਲਵਾ ਦਾਂਗੇ ਫਿਰ। ਇਸ ਤਰ੍ਹਾਂ ਬਣਾਉਂਦੀ ਹੁੰਦੀ ਮੈਂ ਤਾਂ, ਹਰ ਇੱਕ ਦਾ ਅਲੱਗ-ਅਲੱਗ ਤਰੀਕਾ ਹੁੰਦਾ, ਕਿਉਂਕਿ ਨਾ ਪਨੀਰ ਵਿੱਚ ਜੇ ਘੁਲ ਜਾਂਦਾ ਜੇ ਤੁਸੀਂ ਸੀਟੀਆਂ ਮਰਾਓਗੇ। ਫਰੈਸ਼ ਜਦੋਂ ਹੁੰਦਾ ਨਾ। ਮਟਰ ਵੀ ਧੋ ਕੇ ਰੱਖ ਲਿਆ, ਇੱਧਰ ਪਨੀਰ ਵੀ ਆਪਾਂ ਕੱਟ ਲਿਆ ਸੀ ਸਾਰਾ। ਤੇ ਬੋਲੋ, ਥੋੜਾ ਜਿਹਾ ਪਾਣੀ ਪਾਈਏ, ਮਸਾਲਾ ਥੱਲੇ ਲੱਗਦਾ ਆ। ਠੀਕ ਹੈ ਜੀ। ਲਓ ਜੀ, ਹੁਣ ਇਹਨੂੰ ਆਪਾਂ 10 ਮਿੰਟ ਘੱਟੋ ਘੱਟ ਭੁੰਨਣ ਦੇਵਾਂਗੇ ਤੇ ਮਸਾਲਾ 10 ਮਿੰਟਾਂ 'ਚ ਵਧੀਆ ਭੁੱਜਿਆ ਜਾਂਦਾ ਹੁੰਦਾ। ਫਿਰ ਆਪਾਂ ਐਡ ਕਰਾਂਗੇ ਮਟਰ। ਠੀਕ ਹੈ ਜੀ। ਇਹਨੂੰ ਹੁਣ ਆਪਾਂ ਬੰਦ ਕਰਕੇ ਅੰਦਰ ਹੀ ਰੱਖੀਏ, ਇਹਦਾ ਕੰਮ ਹੋ ਗਿਆ ਖਤਮ। ਥੋੜੀ ਜਿਹੀ ਕਸਤੂਰੀ ਮੇਥੀ ਹੋਰ ਪਾ ਦਿੰਦੇ ਆ। ਮੈਨੂੰ ਕਸਤੂਰੀ ਮੇਥੀ ਟੇਸਟੀ ਲੱਗਦੀ ਹੈ, ਖੁਸ਼ਬੂ ਬੜੀ ਸੋਹਣੀ ਆਉਂਦੀ। ਤੇ ਲਓ ਜੀ, ਆਪਾਂ ਇਹਦਾ ਕਰ ਦਈਏ ਬੰਦ, ਇਹਨੂੰ ਅੰਦਰ ਰੱਖ ਕੇ ਆਉਂਦੀ ਮੈਂ। ਆਪਣਾ ਕੰਮ ਹੋ ਗਿਆ ਡਨ, ਆਟਾ ਵੀ ਗੁੰਨ ਲਿਆ ਆਪਾਂ ਤੇ ਸਬਜ਼ੀ ਬਸ ਦੋ ਤਿੰਨ ਸੀਟੀਆਂ ਹੋਰ ਹੋਣਗੀਆਂ ਤੇ ਮਟਰ ਪਨੀਰ ਤਿਆਰ ਆ। ਤੇ ਆਪਣਾ ਲਓ ਜੀ, ਖੀਰ ਵੀ ਆਪਣੀ ਬਿਲਕੁਲ ਤਿਆਰ ਆ, ਵਿੱਚ ਡਰਾਈ ਫਰੂਟ ਪਾਤੇ ਸੀ ਮੈਂ। ਡਨ ਆ ਬਸ। ਆ ਵੀ ਸਬਜ਼ੀ ਥੋੜਾ ਜਿਹਾ ਕੱਚ ਰਹਿ ਗਿਆ, ਮਤਲਬ ਬਣ ਚੱਲੀ ਆ। ਆਟਾ ਗੁੰਨਤਾ ਆਪਾਂ, ਭਾਂਡੇ ਵੀ ਧੋਤੇ, ਕੰਮ ਨਹੀਂ। ਮਾਮੂ ਆ ਗਿਆ। ਸਤਿ ਸ਼੍ਰੀ ਅਕਾਲ। ਆਜ ਸਤਿ ਸ਼੍ਰੀ ਅਕਾਲ, ਨਾਨੀ ਨੂੰ ਸਤਿ ਸ਼੍ਰੀ ਅਕਾਲ ਕਰੋ। ਚਲੋ ਅੱਗੇ ਨਾਨੀ ਜੀ ਨੂੰ ਸਤਿ ਸ਼੍ਰੀ ਅਕਾਲ ਕਰ ਦੋ।
ਮੇਰਾ ਬਾਬਾ ਕਿੱਥੇ ਹੈ? ਮੇਰਾ ਬਾਬਾ।
ਸਤਿ ਸ਼੍ਰੀ ਅਕਾਲ ਜੀ। ਜਪਜੋਤ ਪਤਾ ਨਹੀਂ ਨਾਨੀ ਨੂੰ ਕੀ ਕਹੀ ਜਾਂਦਾ, ਮੈਨੂੰ ਸਾਰਾ ਪਤਾ ਆ। ਹੋਰ ਵੀ ਗਿਫਟ ਆ? ਓ ਮਾਈ ਗॉड, ਜਪਜੋਤ ਵਾਸਤੇ ਮਾਮੂਆਂ ਦੇ ਹੋਰ ਵੀ ਗਿਫਟ ਆਏ ਆ। ਲੈ ਜਪਜੋਤ ਤਾਂ ਇੰਨੇ 'ਚ ਹੀ ਹੈਪੀ ਹੋ ਗਿਆ। ਮਾਮੂ ਕਹਿੰਦਾ ਮੈਂ ਇਹਨੂੰ ਇਹੋ ਜਿਹਾ ਗਿਫਟ ਦੇਣਾ, ਇਹ ਖੁਸ਼ ਹੋ ਜਾਊਗਾ। ਬਹਿ ਜਾ ਥੱਲੇ, ਬਹਿ ਜਾ, ਵੀਡੀਓ ਬਣਾਵਾਂ ਤੇਰੀ ਮੈਂ। ਲਓ ਬਈ, ਜਪਜੋਤ ਵਾਸਤੇ ਸਪੈਸ਼ਲ ਗਿਫਟ ਹੈਂਪਰ ਆਉਂਦਾ ਉਹਦਾ। ਏ ਚੰਗਾ ਖਾ ਲਈ ਪੁੱਤ, ਆ ਜਾਓ। ਵਾਓ। ਤੇ ਲਓ ਜੀ, ਇਹ ਸਾਰੇ ਜਪਜੋਤ ਨੂੰ ਆਏ ਨੇ ਗਿਫਟ। ਗਿਫਟ ਹੈਂਪਰ ਤੇ ਇਹਨੂੰ ਆਉਂਦਾ ਹੀ ਹੁੰਦਾ ਦੀਵਾਲੀ ਤੇ ਸਪੈਸ਼ਲ। ਤੇ ਬਾਕੀ ਆ ਇਹਨੂੰ ਬੁੱਕਸ ਮੰਗਾ ਕੇ ਦਿੱਤੀ, ਇਹ ਨਹੀਂ ਮੈਨੂੰ ਪਤਾ ਆਨਲਾਈਨ ਮੰਗਾ ਕੇ ਦਿੱਤੀਆਂ ਕਿ ਇਹ I think ਉਧਰ ਸ਼ਿਮਲਾ ਮਨਾਲੀ ਵੱਲੋਂ ਸਾਈਡ ਤੋਂ ਲੈ ਕੇ ਆਇਆ, ਮੈਨੂੰ ਨਹੀਂ ਪਤਾਗਾ, ਕਨਫਰਮ ਨਹੀਂ ਹੈਗਾ। ਤੇ ਇਹ ਆਈ ਹੈ ਵਾਚ ਜਪਜੋਤ ਨੂੰ, ਉਹਦੇ ਤੋਂ ਆਪਾਂ ਨੂੰ ਬਾਹਰੋਂ ਆਈ ਹੈਗੀ, ਇਹਦੇ ਮਾਸੜ ਜੀ ਲੈ ਕੇ ਆਏ ਨੇ ਬਾਹਰੋਂ।
ਤੇ ਜਪਜੋਤ ਬਹੁਤ ਹੈਪੀ, ਇਹਨੂੰ ਇਦਾਂ ਆ ਕਿ ਦਵਾ ਦਵ ਮੇਰੇ ਨਾ ਗੁੱਟ ਦੇ ਉੱਪਰ ਜਿਹੜੀ ਘੜੀ ਬੰਨ੍ਹ ਤੋਂ। ਘੜੀ ਬੜੀ ਸੋਹਣੀ ਆ, ਫੋਨ ਵਗੈਰਾ ਵੀ ਅਟੈਚ ਹੁੰਦਾ ਆ। ਤੇ ਬਾਕੀ ਤਿੰਨ ਪਟੇ ਨੇ ਨਾਲ। ਲਓ ਜੀ, ਥੋੜਾ ਥੋੜਾ ਕਲਰ ਹੀ ਫਰਕ ਆ ਪਟਿਆਂ ਦੇ, ਇੱਕੋ ਜਿਹੇ ਲੱਗਦੇ ਆ ਤਿੰਨੇ ਪ੍ਰਕਾਰ ਦੇ। ਚਾਰਜ ਲੱਗੂ ਹੁਣ, ਥੋੜੀ ਚਾਰਜ ਲਾਉਣੀ ਪਊਗੀ ਫਿਰ। ਇਹਦਾ ਮਾਮੂ ਕਹਿੰਦਾ ਫੇਰ ਬੰਨ ਕੇ ਦਿੰਦਾ ਤੈਨੂੰ, ਮੈਂ ਚਾਰਜ ਲਾ ਲਾਂ 2 ਕੁ ਮਿੰਟ। ਤੇ ਜਪਜੋਤ ਫੁੱਲ ਹੈਪੀ ਸੀਗਾ। ਤੇ ਇੱਥੇ ਨਾ ਅਸੀਂ ਸ਼ੋਰ ਜ਼ਿਆਦਾ ਮਚਾ ਰਹੇ ਸੀ, ਤਿੰਨੇ ਜਣੇ ਬੋਲ ਰਹੇ ਸੀ, ਜਿਸ ਦੇ ਕਰਕੇ ਕਿ ਜਿਹੜੀ ਆਵਾਜ਼ ਨਾ ਤਾਂ ਮੇਰੀ ਸਮਝ ਆ ਰਹੀ ਸੀ, ਨਾ ਜਪਜੋਤ ਦੇ ਮਾਮੂ ਦੀ ਤੇ ਨਾ ਜਪਜੋਤ ਦੀ, ਹੈ ਨਾ। ਸੋ ਇਸ ਕਰਕੇ ਮੈਂ ਫਿਰ ਉਹਨੂੰ ਹਟਾ ਕੇ ਮੈਂ ਕਿਹਾ ਨਹੀਂ, ਵੋਇਸ ਓਵਰ ਹੀ ਕਰ ਦਿੰਦੇ ਆਪਾਂ ਹਲਕੀ ਫੁਲਕੀ। ਇਸ ਕਰਕੇ ਮੈਂ ਇੱਥੇ ਵੋਇਸ ਓਵਰ ਕੀਤੀ ਆ। ਤੇ ਬਾਕੀ ਡੇਲੀ ਵਲੌਗਿੰਗ ਆਪਾਂ ਡੇ ਬਾਈ ਡੇ ਕੋਸ਼ਿਸ਼ ਕਰਾਂਗੇ ਲੈ ਕੇ ਆਈਏ। ਤੇ ਬਾਕੀ ਜਿੱਦਾਂ ਵੀ ਮੈਨੂੰ ਸੂਟੇਬਲ ਲੱਗਦਾ ਹੁੰਦਾ, ਮੈਂ ਵਲੌਗ ਸ਼ੂਟ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ, ਅਪਡੇਟ ਦਿੰਦੀ ਰਹਿੰਦੀ ਜਿਹੜੀ ਹੁੰਦੀ ਹੈ ਨਾ ਗੱਲਬਾਤ ਦੀ। ਤੇ ਡੇਲੀ ਲਾਈਫ ਜ਼ਰੂਰ ਛੇਤੀ ਆਪਾਂ ਸਟਾਰਟ ਕਰਾਂਗੇ। ਬਾਕੀ ਨਾ ਹਜੇ ਥੋੜੇ ਜਿਹੇ ਬਿਜ਼ੀ ਚੱਲ ਰਿਹਾ ਮੇਰਾ ਸ਼ਡਿਊਲ ਥੋੜਾ ਜਿਹਾ, ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਬਹੁਤ ਸਾਰੇ ਕਮੈਂਟ ਆਉਂਦੇ ਨੇ, ਹਨਾ, ਪੇਮੈਂਟ ਨੂੰ ਲੈ ਕੇ ਵੀ, ਤੇ ਜਲਦੀ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਵੀ ਇਹਦੇ ਅਕੋਰਡਿੰਗ ਵੀ ਮਤਲਬ ਆਪਾਂ ਕੋਈ ਵਲੌਗ ਸ਼ੇਅਰ ਕਰਾਂਗੇ ਜਿਹਦੇ ਵਿੱਚ ਤੁਹਾਡੇ ਨਾਲ ਪੇਮੈਂਟ ਦੀਆਂ ਗੱਲਾਂ ਬਾਤਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕੀ ਹਿਸਾਬ ਕਿਤਾਬ ਆ ਕੀ ਨਹੀਂ, ਹਨਾ, ਸਾਰਾ ਕੁਝ ਕਰ ਦਾਂਗੇ ਜੀ ਛੇਤੀ ਕਲੀਅਰ ਆਪਾਂ। ਤੇ ਵਾਹਿਗੁਰੂ ਜੀ ਮਿਹਰ ਕਰਨ, ਹੋ ਸਕਦਾ ਆਪਾਂ ਜਿਹੜੀ ਪੇਮੈਂਟ ਦੀ ਖਬਰ ਹੀ ਤੁਹਾਨੂੰ ਛੇਤੀ ਸੁਣਾ ਦਈਏ। ਤੇ ਬਾਕੀ ਕਿਸੇ ਹੋਰ ਵਲੌਗ ਦੇ ਵਿੱਚ ਅਪਡੇਟ ਬਾਕੀ ਆਪਾਂ ਕਲੀਅਰ ਕਰਾਂਗੇ। ਇੱਥੇ ਮੈਂ ਤੁਹਾਡੇ ਨਾਲ ਇੰਨੀ ਕੁ ਗੱਲ ਸ਼ੇਅਰ ਕਰ ਦਿੱਤੀ ਹੈ। ਜਿਹੜੀ ਭੈਣ ਭਰਾ ਹਨਾ ਮਤਲਬ ਮੈਸੇਜ ਵਗੈਰਾ ਕਰਕੇ ਪੁੱਛਦੇ ਨੇ ਤੁਹਾਡੀ ਪੇਮੈਂਟ ਆ ਗਈ ਹੈ ਜਾਂ ਕਿੱਦਾਂ, ਉਹ ਸਾਰਾ ਕਲੀਅਰ ਆਪਾਂ ਕਿਸੇ ਹੋਰ ਵਲੌਗ ਦੇ ਵਿੱਚ ਕਰਾਂਗੇ ਕਲੀਅਰ। ਤੇ ਲਓ ਜੀ, ਇੱਥੇ ਬਸ ਆਪਣੀ ਚਾਰਜ ਮਾੜੀ ਜਿਹੀ ਕਰ ਲਈ ਸੀ ਤੇ ਹੁਣ ਇਹ ਸਾਰੇ ਗਿਫਟ ਮਿਲੇ ਨੇ। ਤੇ ਇੱਥੇ ਮੈਂ ਥੋੜੀ ਜਿਹੀ ਬਸ ਵੋਇਸ ਓਵਰ ਕਰ ਦਿੱਤੀ ਹੈ ਤੇ ਹੁਣ ਆਪਾਂ ਬੈਕ ਤੇ ਮਿਊਜ਼ਿਕ ਲਗਾ ਦਾਂਗੇ, ਠੀਕ ਹੈ ਜੀ। ਥੋੜੀ ਜਿਹੀ ਕਲਿੱਪਸ ਵਗੈਰਾ ਜਿਹੜੀ ਆਪਾਂ ਨਾਲ ਕੰਟੀਨਿਊ ਰੱਖਾਂਗੇ ਆਪਾਂ। ਤੇ ਲਓ ਜੀ, ਜਪਜੋਤ ਦੇ ਗੁੱਟ ਤੇ ਜਿਹੜੀ ਘੜੀ ਬੰਨਤੀ ਹੈਗੀ ਆ, ਤੇ ਮੇਰੀ ਇਗਨੋਰ ਕਰਿਓ ਮੇਰੀ ਵੌਇਸ ਨੂੰ, ਤੇ ਮੇਰੇ ਨਾਲ ਗਲਾ ਜਿਹਾ ਬੈਠਾ ਹੋਇਆ, ਕਫ ਜਿਹੀ ਲੱਗੀ ਹੋਈ ਆ, ਜਿਹਦੇ ਕਰਕੇ ਵੌਇਸ ਵੀ ਮੇਰੀ ਤੁਹਾਨੂੰ ਬਦਲੀ ਬਦਲੀ ਲੱਗਦੀ ਹੋਣੀ ਹੈ। ਤੇ ਬਾਕੀ ਕਾਫੀ ਦਿਨਾਂ ਬਾਅਦ ਹੋ ਗਈ ਵੌਇਸ ਓਵਰ ਕੀਤੀ ਹੈਗੀ ਆ। ਡੇਲੀ ਵਲੌਗ ਨਹੀਂ ਸ਼ੂਟ ਕਰ ਰਹੇ ਸੀ ਨਾ, ਤਾਂ ਕਰਕੇ ਕੁਝ ਮਤਲਬ ਕਫ ਵਗੈਰਾ, ਤੁਹਾਨੂੰ ਪਤਾ ਮੌਸਮ ਚੇਂਜ ਹੋਣ ਕਰਕੇ ਥੋੜੇ ਜਿਹੇ ਸਾਰੇ ਨੂੰ ਕਫ ਵਗੈਰਾ ਹੋਈ ਪਈ ਹੈ।
ਜੀ ਆਪਾਂ ਪਹੁੰਚ ਗਏ ਮਾਰਕੀਟ ਤੇ ਦੇਖੋ ਬਾਜ਼ਾਰ ਸੱਜੇ ਹੋਏ, ਅੱਜ ਹੈਗੀ ਧੰਨਤੇਰਸ ਤੇ ਪੂਰੀ ਰੌਣਕਾਂ ਲੱਗੀਆਂ ਹੋਈਆਂ ਨੇ, ਆਫਰ ਤੇ ਆਫਰ ਦੀਵਾਲੀ ਤੇ ਤਾਂ। ਹਾਂ, ਦੇਖੋ ਕਿੰਨਾ ਸੋਹਣਾ ਟੈਂਟ ਵੀ ਬਹੁਤ ਸੋਹਣੇ ਲਾਏ ਹੋਏ ਨਾ।
ਆ ਸਾਰੇ ਆਫਰ ਕਰ। ਹਾਂਜੀ, ਨਹੀਂ ਬੇਟਾ, ਅੱਜ ਧੰਨਤੇਰਸ ਆ।
ਦੀਵਾਲੀ ਅੱਜ ਬਣਾ ਲਈ ਹੈ
ਜੀ। ਬਸ ਆਪਾਂ ਮੰਡੀ ਜਾਂਦੇ, ਤੁਹਾਨੂੰ ਵਿਖਾਉਣੇ ਰੌਣਕਾਂ ਸ਼ੌਣਕਾਂ। ਮੈਂ ਕਿਹਾ ਚਲੋ ਬਹਾਨੇ ਨਾਲ ਅੱਜ ਮਾਰਕੀਟ ਤਾਂ ਆਏ ਸੀਗੇ, ਮੈਂ ਕਿਹਾ ਚਲੋ ਤੁਹਾਨੂੰ ਵੀ ਵਿਖਾਉਣੇ ਰੌਣਕਾਂ ਸ਼ੌਣਕਾਂ, ਕਿੱਦਾਂ ਸੱਜੀਆਂ ਦੁਕਾਨਾਂ।
ਸੱਜੀਆਂ ਦੁਕਾਨਾਂ।
ਲਓ ਜੀ, ਆਪਣਾ ਸਾਰਾ ਬਾਜ਼ਾਰ ਹੀ ਟੋਟਲੀ ਜਿਹੜਾ ਕਹਿ ਸਕਦੇ ਸੱਜਿਆ ਹੋਇਆ। ਗਾਂਹ ਦਿਖਾਉਣੀ ਤੁਹਾਨੂੰ ਮੈਂ ਸਾਰਾ। ਲਾਈਟ ਵੀ ਹੈ ਨਹੀਂ ਮੈਨੂੰ ਲੱਗਦਾ ਨਾ ਬਾਜ਼ਾਰ 'ਚ।
ਤੁਹਾਨੂੰ ਸਾਰੀ ਆਪਾਂ ਰੌਣਕ ਸ਼ੌਣਕ ਵਿਖਾਉਣੇ ਅੱਜ ਧੰਨਤੇਰਸ ਦੀ।
ਰੌਣਕਾਂ ਸ਼ੌਣਕਾਂ।
ਲਓ ਜੀ, ਦੇਖੋ ਬਾਜ਼ਾਰ।
ਆਈ ਲੰਘ ਚੱਲ ਅੰਮ੍ਰਿਤ, ਫਿਰ ਇੱਧਰ ਦੇ ਹੱਥ ਆ ਜਾ।
ਹਾਂ, ਪਹਿਲਾਂ ਉਹਨਾਂ ਨੇ ਉੱਥੋਂ ਤੱਕ ਕਿਹੜੀ ਮਰਜ਼ੀ ਚੀਜ਼ ਲਓ, ਤੁਹਾਨੂੰ ਆਫਰ 'ਚ ਮਿਲਦੀ ਆ ਉਹ ਤਿਉਹਾਰਾਂ ਤੇ ਤਾਂ।
ਲੈ।
ਚਾਹੇ ਤਾਂ ਕਿਲੋ ਸੇਬ ਲੈ ਲਓ ਤਾਂ ਵੀ ਤਿਉਹਾਰਾਂ ਤੇ।
ਆਹ ਡੰਡੀਆਂ ਕਿਹੜੀਆਂ ਸੋਹਣੀਆਂ ਘੁੰਡੀਆਂ, ਬਾਹਲੀਆਂ ਸੋਹਣੀਆਂ ਸੀ।
ਕਰੁੰਡੀਆਂ। ਲੈਸੇ ਸਾਰੇ ਲਾਈ ਜਾਂਦੇ ਆਫਰ ਤਾਂ ਵੈਸੇ। ਹਰ ਇੱਕ ਜਗ੍ਹਾ ਆਫਰ, ਸਾਰੇ ਜਗ੍ਹਾ ਟੈਂਟ ਹੀ ਟੈਂਟ। ਖੂਬ ਰੌਣਕਾਂ ਲੱਗੀਆਂ ਬਾਜ਼ਾਰ ਦੇ ਵਿੱਚ ਤਾਂ ਧੰਨਤੇਰਸ ਤੇ।
ਤੰਤੀ ਤੰਤ।
ਅੱਜ ਕੀ ਬੇਟਾ?
ਤੰਤਰੇ
ਤੰਤੀ ਤੰਤ
ਧੰਨਤੇਰਸ।
ਧੰਨ ਤੇਰੇ।
ਵਾਲਾ।
ਆਹ ਬਹੁਤ ਇਹਨਾਂ ਨੇ ਵੀ ਰਮੇਸ਼ ਖੱਦਰ ਭੰਡਾਰ ਵਾਲੇ ਬਹੁਤ ਕੱਢੇ ਆਫਰ, ਸਾਰੇ ਚੀਜ਼ਾਂ ਤੇ ਆਫਰ ਕੱਢੇ ਇਹਨਾਂ ਨੇ ਵੀ ਆ।
ਆਹ ਵਾ ਕੰਨੇ ਕੰਬਲ।
ਇਹਨਾਂ ਤੇ ਅਸੀਂ ਕੱਪੜਾ ਲੈਂਦੇ ਹੁੰਦੇ, ਮਤਲਬ ਚਾਦਰਾਂ ਚੁਦਰਾਂ ਤੋਂ ਲੈ ਕੇ ਕੰਬਲ ਕੁੰਬਲ।
ਬੱਚਿਆਂ ਦੇ ਕਵਰ ਜਿਹੜੇ ਸੱਟ ਵਿਆਹ।
ਤੇ ਲਓ ਜੀ, ਦੇਖੋ ਕੋਈ ਵੀ ਚੀਜ਼ ਆ, ਇਹਨਾਂ ਦੀ ਵੀ ਆਫਰ ਆ। ਕਿੰਨੀਆਂ ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਬਾਜ਼ਾਰ ਦੇ ਵਿੱਚ। ਤੁਹਾਨੂੰ ਵੀ ਆਪਦੇ, ਅਸੀਂ ਤਾਂ ਦੇਖ ਹੀ ਰਹੇ ਹਾਂ, ਤੁਹਾਨੂੰ ਵੀ ਦਿਖਾ ਦਈਏ ਮੈਂ ਕਿ ਰੌਣਕਾਂ। ਤੇ ਆਪਾਂ ਨੈਕਸਟ ਕੱਟ ਤੋਂ ਭਾਵੇਂ ਮੋੜ ਲਾਂਗੇ, ਗਾਂਹ ਤਾਂ ਹੈ ਨਹੀਂ, ਅਗਲੇ ਕੱਟ ਤੋਂ ਮੋੜ ਦਿਓ, ਅਗਲੇ ਤੋਂ, ਠੀਕ ਹੈ।
ਹਾਂ, ਇੱਥੋਂ ਕੱਟ ਤੋਂ ਮੋੜ।
ਚੱਲ ਫਿਰ ਅੱਗੋਂ ਮੋੜ ਲਾ। ਤੇ ਲਓ ਜੀ, ਬਸ ਹੁਣ ਆਪਾਂ ਕੱਟ ਲੈਨੇ ਹਾਂ, ਆਪਾਂ ਜਾਣਾ ਹੈਗਾ ਭਾਂਡੇ ਵਾਲੀ ਦੁਕਾਨ ਤੇ। ਟਰੈਕਟਰ ਕਢਾ ਕੇ ਸਵਰਾਜ।
ਨਵਾਂ ਖੁੰਡ 800।
ਲਓ ਜੀ, ਸਵਰਾਜ ਆ ਗਿਆ ਨਵਾਂ ਦੀਵਾਲੀ ਤੋਂ ਪਹਿਲਾਂ।
ਰਾਜੀ ਭਾਈ ਹੁਣੇ ਲਿਆਂਦਾ, ਹੁਣੇ ਖੜਾਇਆ।
ਹਾਂ, ਲੈ ਕੇ ਆਏ ਉਹਨੇ।
ਵਧਾਈਆਂ ਹੋਣ ਭਾਈ ਨੂੰ।
ਸਹੀ ਗੱਲ।
ਸਹੀ ਗੱਲ ਆ ਨਾ, ਜਾਣਦੇ ਤਾਂ ਆਪਾਂ ਨੂੰ ਹੈ ਹੀ ਨਹੀਂ, ਪਰ ਫਿਰ ਵੀ ਵਧਾਈਆਂ ਦੇਣਾ ਤਾਂ ਫਰਜ਼ ਬਣਦਾ ਆ।
ਹਾਂ, ਰਾਜੀ ਭਾਈ ਇਹਨਾਂ ਨੇ
ਤੇ ਭਾਈ ਦੇਖੋ ਆਫਰ ਹੀ ਆਫਰ, ਬੂਟਾਂ ਤੇ
ਮੈਂ ਮਾਸਕੀ ਵੀ ਲੈ ਕੇ ਆਇਆ।
ਤੇ ਮਾਝੇ ਤੇ ਪਾਉਂਦੇ ਹੁੰਦੇ ਸਰਕਾਰੀ ਵਿਆਹ ਚ ਦਿੰਦੇ
395 ਦੇ ਬੂਟ ਆ, ਦੀਵਾਲੀ ਆਫਰ 300 ਦੇ ਬੂਟ, 300 ਪਿਛਲੇ ਫਿਰ ਆ ਜਾਊਗਾ ਮਾਮੂ।
200 ਕਹਿੰਦੇ 300 ਦੇ ਆ।
ਤੇ ਲਓ ਜੀ, ਆਪਾਂ ਦੇਖ ਰਹੇ ਸੀ ਭਾਂਡੇ।
ਇਹ ਤਾਂ ਹੈ ਪੰਜੀ ਜੱਕ ਹੈਗੇ ਆ ਨਾਲ।
ਆਹ ਵੇਖੋ ਕੀ ਕਰਦਾ ਫਿਰਦਾ।
ਬਾਕੀਆਂ ਕੋਲੇ ਵੇਖ ਲਓ ਕੋਲੇ।
ਲਓ ਜੀ, ਬਾਜ਼ਾਰ ਚੋਂ ਆਪਾਂ ਲੈ ਲਏ ਸੀ ਭਾਂਡੇ ਤੇ ਤੁਹਾਨੂੰ ਵਿਖਾਵਾਂਗੇ ਕਿਹੜੇ ਭਾਂਡੇ ਲਏ ਆ। ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਬਾਜ਼ਾਰ ਬਹੁਤ ਸਜਿਆ ਹੋਇਆ।
ਗੋਲ ਗੱਪੇ ਖਾਓ।
ਗੋਲ ਗੱਪੇ ਤਾਂ ਰੁਕਦੇ ਆ।
ਦੇਗ ਬਣਾਈ ਵੀ ਚੱਲ ਬੰਦਾ ਖਾ ਲਓ।
ਜਪਜੋਤ ਕਹਿੰਦਾ ਮੈਂ ਹੁਣ ਗਿਫਟ ਹੈਂਪਰ ਆ ਜਿਹੜਾ ਓਪਨ ਕਰਨਾ। ਚੱਲ ਕਰ ਫਿਰ ਓਪਨ। ਕਿੱਥੋਂ ਕਰੇਗਾ ਓਪਨ? ਲਓ ਜੀ, ਆਪਾਂ ਪਹਿਲੇ ਤਾਂ ਗਿਫਟ ਹੈਂਪਰ ਓਪਨ ਕਰ ਦਈਏ। ਤੇ ਆਪਾਂ ਆਏ ਸੀ ਮੰਡੀਓਂ ਖਾ ਪੀ ਕੇ, ਤੇ ਭਾਂਡੇ ਵੀ ਵਿਖਾਉਣੇ ਤੁਹਾਨੂੰ, ਭਾਂਡੇ ਕਿਹੜੇ ਲਿਆਂਦੇ ਆਪਾਂ। ਨੀਚੇ ਬੈਠ ਜਾ ਬੇਟਾ। ਲਓ ਕੌਲੇ ਫੜਾਈ ਅਮਰ, ਤਾਂ ਕੌਲੇ ਫੜਾ ਲੈ ਮੈਂ ਵਿਖਾਵਾਂ।
ਮੈਂ ਤਾਂ ਲੱਭੀ ਜਾਂਦਾ ਨਵਾਂ।
ਮੈਂ ਤੈਨੂੰ ਕਹੀ ਤਾਂ ਮੈਂ ਤੈਨੂੰ ਦੋ ਕੁ ਜਗ੍ਹਾ ਦੱਸੂ, ਬਸ ਉੱਥੇ ਵੇਖ ਲਈ।
ਚੱਲ।
ਸਾਰੇ ਫੜਾ, ਉਹ ਵੀ ਫੜਾ ਕੌਲੇ ਡੋਲੀ।
ਕਿਹੜੇ?
ਲਓ ਜੀ, ਭਾਂਡੇ ਵਿਖਾਵਾਂਗੇ ਫੇਰ ਕੀ ਲੈ ਕੇ ਆਏ ਮੰਡੀ ਵਾਸਤੇ।
ਲਿਆ ਨੀ ਬੋਤਲ ਲਿਆ।
ਰੁਕ ਜਾ, ਪਾੜਨਾ ਥੋੜੀ ਨਾ ਹੁੰਦਾ ਬੇਟਾ। ਬਰਾੜ ਸਾਹਿਬ ਨੂੰ ਇੰਨੀ ਕਾਹਲੀ ਲੱਗੀ ਹੈ ਨਾ।
ਯਾਦ ਵੀ ਆਵੇ ਤਾਂ ਕਿਆ ਬਾਤ। ਲੋ ਜਪ ਜੋਤ ਨੂੰ ਉਦੋਂ ਕਾਹਲੀ ਲੱਗੀ ਆ, ਉਹਨੂੰ ਉਦੋਂ ਕਾਹਲੀ ਲੱਗੀ ਆ, ਉਹਨੂੰ ਉਦੋਂ, ਦੋਨਾਂ ਨੂੰ ਆਪਦੀ ਆਪਦੀ ਆ। ਓਏ ਹੋਏ ਹੋਏ, ਰੁਕ ਜਾ, ਰੁਕ ਜਾ, ਰੁਕ ਜਾ। ਟੋਕਰੀ, ਟੋਕਰੀ ਜਪਜੋਤ ਦੀ ਖੁੱਲ ਗਈ, ਟੋਕਰੀ ਪੰਡਾਰਾ ਖੁੱਲ ਗਿਆ। ਲਓ ਜੀ, ਜਪਜੋਤ ਨੇ ਆਹ ਟੋਕਰੀ ਮੂਧੀ, ਟੋਕਰੀ ਬਹੁਤ ਸੋਹਣੀ ਆ, ਹਨਾ? ਲਓ ਜੀ, ਟੋਕਰੀ ਸਭ ਜ਼ਿਆਦਾ ਸੋਹਣੀ ਮੈਨੂੰ ਟੋਕਰੀ ਲੱਗੀ। 100 ਰੁਪਏ ਦੀ ਤਾਂ ਟੋਕਰੀ ਹੋਊਗੀ, ਹਨਾ? ਲਓ ਜੀ, ਆਹ ਤੁਹਾਨੂੰ ਵਿਖਾਉਣੇ ਭਾਂਡੇ। ਹੁਣ ਆਪਾਂ ਭਾਂਡਿਆਂ ਦੀ ਦੁਕਾਨ ਤੋਂ ਲੈ ਕੇ ਆਏ ਕੌਲੇ। ਇਹ ਲਿਆਂਦੇ ਆ ਕੌਲੇ, ਮੰਨ ਕੇ ਚੱਲੋ 6 ਕੌਲੇ ਲਿਆਂਦੇ ਆ ਚੈਰੀ ਦੇ, ਵਧੀਆ ਸਟੀਲ ਦੇ, ਜਿਹੜੇ ਸਟੀਲ ਹੀ ਹੁੰਦੇ ਨਾ ਮੰਮੀ। ਤੇ ਇੱਕ ਲਿਆਂਦੀ ਆ ਡੋਲੀ, ਆ ਡੋਲੀ ਲਿਆਈ ਮੰਮੀ ਲੈ ਕੇ ਆਈ ਆ। ਦੇਖੋ ਜੀ। ਹਾਂਜੀ, ਇਹ ਮਾਮੂ ਨੂੰ ਕਹਿ ਕੀ ਆ ਉਹ ਅਮਰਤਾ ਖੋਲ ਕੇ ਦੇ, ਪਤਾ ਨਹੀਂ ਕੀ ਆਈਟਮ ਜੀ ਆ। ਆ ਇਹਨੂੰ ਖੋਲ ਕੇ ਦੇ ਤੂੰ। ਤੇ ਲਓ ਜੀ, ਆਹ ਲਿਆਂਦੇ ਆਪਾਂ ਭਾਂਡੇ ਧੰਨਤੇਰਸ ਤੇ, ਆਹ ਲਿਆ ਖਰੀਦਦਾਰੀ ਕਰਕੇ ਲਿਆਂਦੇ ਆ। ਉਹ ਮੰਮੀ ਹਰੀ ਹੁਣ ਚੱਲੇ ਆ। ਟਾਈਮ ਹੋ ਗਿਆ 3:15 ਵਜੇ ਦਾ, ਟਾਈਮ ਹੋ ਗਿਆ 3:15 ਵਜੇ ਦਾ। ਵਧੀਆ ਖਾ ਪੀ ਲਿਆ, ਚਾਹ ਪਾਣੀ ਹੋ ਗਿਆ ਆ ਤੇ ਹੁਣ ਨਾ ਸਰੀਰ ਨਾ ਹੋਰ ਹੀ ਹੋ ਜਾਂਦਾ ਨਾ, ਬਾਹਰ ਅੰਦਰ ਕਿਤੇ ਮਾੜਾ ਜਾਈਏ। ਤੇ ਲਓ ਜੀ, ਹੁਣ ਆਪਾਂ ਚੱਲਦੇ ਆ।
ਡੋਲਣੀ ਤਾਂ ਕੱਢੀ ਨਹੀਂ, ਕਹਿੰਦਾ ਕੌਲੇ ਚਾਹੀਦੇ ਮੈਂ ਕਿਹਾ
ਚਲੋ ਜੀ, ਤੇ ਚਲੋ ਜੀ, ਹੁਣ ਆਪਾਂ ਤੋਰਦੇ ਆ ਮੰਮੀ ਹਰਾਂ ਨੂੰ ਤੇ then ਉਸ ਤੋਂ ਬਾਅਦ 4 ਵਜੇ ਫਿਰ ਬੱਚੇ ਹੋਣਗੇ, ਟਿਊਸ਼ਨ ਪੜਾਵਾਂਗੇ। ਤੇ ਆਪਾਂ ਵਲੌਗ ਦਾ ਵੀ ਇੱਥੇ ਹੀ ਕਰਾਂਗੇ ਐਂਡ। ਵਲੌਗ ਵਾਲਾ ਲੰਮਾ ਨਹੀਂ ਕਰਦੇ ਕਿਉਂਕਿ ਫਿਰ ਜ਼ਿਆਦਾ ਲੰਮਾ ਹੋ ਜਾਂਦਾ ਆ, ਦੇਖਣ 'ਚ ਵੀ ਪ੍ਰੋਬਲਮ ਆਉਂਦੀ ਹੈ। ਤੇ ਚਲੋ ਜੀ, ਹਾਂਜੀ, ਹਾਂ, ਉਧਰ ਟਾਇਲਟ ਵੀ ਨਵੀਂ। ਇਹ ਚੀਜ਼ਾਂ ਆਪਾਂ ਵਲੌਗ ਨਹੀਂ ਸ਼ੂਟ ਕੀਤੇ, ਕੱਪੜੇ ਲਾਹੁਣ ਵਾਲੇ ਪਏ, ਬਾਜ਼ਾਰ ਚਲ ਗਏ ਸੀ ਅਸੀਂ, ਪੱਠੇ ਪੁੱਠੇ ਜੇ ਪਾਉਣ ਵਾਲੇ ਪਏ, ਕੰਮ ਬਹੁਤ ਵਿੱਚ ਵਿਚਾਲੇ ਪਏ। ਤੇ ਹੁਣ ਬਸ ਜਾਂਦੇ ਆ ਮੰਮੀ ਹਰੀ। ਆਪਾਂ ਨਾ ਵਲੌਗ ਨਹੀਂ ਨਾ ਸ਼ੂਟ ਕਰਦੇ ਸੀ, ਇਸ ਕਰਕੇ ਪਤਾ ਨਹੀਂ ਲੱਗਾ ਟੂਟ ਕਰੋ। Bye bye.
ਚਲੋ, ਬਾਹਰ ਖੋਲਾਂ ਗੇਟ।
ਚਲੋ ਭਾਈ, ਬੈਠ ਮੰਮੀ, ਤੂੰ ਤਾਂ ਦਬਾ ਦਬ ਬੈਠ। ਚਲੋ ਮੈਂ ਚਲਾਉਣੀ ਹੈ ਗੱਡੀ, ਮੰਮੀ ਬੈਠੂਗੀ ਨਾਲ। ਤੇ ਚਲੋ ਜੀ, ਚੱਲੀਏ। ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ। ਬਾਏ ਬਾਏ ਬੇਟਾ, ਮੰਮਾ ਚੱਲੇ ਆ ਨਾਨੀ ਲੈ ਕੇ, ਠੀਕ ਹੈ? ਤੁਸੀਂ ਚੱਲੋ, ਤੁਸੀਂ ਕੀ ਕਰਦੇ ਹੋ?
ਚਾਬੀ ਹੈ ਵਿੱਚ ਹੋਰ ਨਾ।
ਹਾਂ, ਟੋਟਾ ਕਰਦੇ ਆਪਾਂ ਤੇ ਚਲੋ। ਚਲੋ ਜੀ, ਗੱਡੀ ਚਲਾ ਲਈ ਆਪਾਂ, ਹੁਣ ਆਪਾਂ ਪਹੁੰਚ ਗਏ ਅਬੋਹਰ ਤੇ ਹੁਣ ਆਪਾਂ ਗੱਡੀ ਨੂੰ ਕਰੀਏ ਬੰਦ। ਬਾਏ। ਖੋਲ ਬੂਹਾ ਜਾ ਕੇ। ਇੱਥੇ ਏਸੀ ਆ ਬੇਟਾ, ਕਹਿੰਦੇ ਇੱਥੇ ਕੀ ਏਸੀ ਆ ਬੇਟਾ।
ਉੱਥੇ ਵੀ ਸੀ।
ਆ ਲੈ ਜਾਓ ਬੂਟੇ ਕਹਿੰਦੇ।
ਨਹੀਂ, ਮਾਸੀ ਨਵੇਂ ਕੰਮ ਕਰਦੀ ਹੈ।
ਲੈ ਜਾਓ, ਲੈ ਜਾਓ।
ਕਰ ਦੋ।
ਬਾਏ ਬਾਏ ਜੀ। ਆਈ ਆਪਾਂ ਜੋਤ ਤਿਆਰੀ ਵੱਟੀ ਹੁੰਦੀ, ਤੁਰ ਜਾਣਾ ਸੀ ਨਾਲ ਹੀ।
ਉਹ ਤਾਂ ਕहीं ਨਹੀਂ ਲੈ ਗਈ ਇਹੋ ਜੀ।
ਅੱਛਾ।